ਅੱਜ ਗੱਲਬਾਤ ਕਰਦੇ ਹਾਂ ਵੀ ਗੱਲ ਤਾਂ ਆਪਾਂ ਦੇਖੀ ਵੀ ਮਿਊਜ਼ਿਕ ਦੇ ਨਾਲ, ਰਾਗ ਵਾਲੇ ਮਿਊਜ਼ਿਕ ਨਾਲ ਮਨ ਨੂੰ ਸ਼ਾਂਤੀ ਮਿਲਦੀ ਹੈ। ਸੋ ਇੱਕ ਸਟੈਪ ਹੋ ਗਿਆ, ਮਨ ਸਾਡਾ ਸ਼ਾਂਤ ਹੋ ਗਿਆ, ਅੱਗੇ ਨਾਲੋਂ ਸ਼ਾਂਤ ਹੋਣ ਲੱਗ ਪਿਆ। ਸੋ ਮੰਨ ਲਓ ਜੇ ਅਸੀਂ ਮਿਊਜ਼ਿਕ ਸੁਣਦੇ ਹਾਂ, ਮਨ ਸ਼ਾਂਤ ਹੋਣ ਲੱਗ ਪੈਂਦਾ ਹੈ। ਹੁਣ ਇਹ ਜ਼ਿੰਦਗੀ ਦਾ ਇੱਕ ਪਾਰਟ ਹੈ, ਪਰ ਰਹਿਣਾ ਤਾਂ ਇਸੇ ਦੁਨੀਆ ਦੇ ਵਿੱਚ ਹੈ ਨਾ। ਜਿਹੜੀ ਬਾਕੀ ਦੁਨੀਆ ਆ, ਉਹਨਾਂ ਦੇ ਨਾਲ ਅਸੀਂ ਕਿਵੇਂ ਡੀਲ ਕਰਨਾ ਹੈ। ਉਹ ਜਿਹੜੀ ਜ਼ਿੰਦਗੀ ਦੇ ਵਿੱਚ ਦੁਨੀਆ ਨਾਲ ਡੀਲਿੰਗ ਸ਼ੁਰੂ ਹੁੰਦੀ ਆ, ਉਹ ਸਾਡੀ ਜ਼ੁਬਾਨ ਤੋਂ ਸ਼ੁਰੂ ਹੁੰਦੀ ਹੈ। ਔਰ ਜ਼ੁਬਾਨ ਠੀਕ ਹੈ ਤਾਂ ਸਭ ਕੁਛ ਠੀਕ ਹੈ। ਲੋਕਾਂ ਨੇ ਤਾਂ ਆਪਣੇ ਹਿਸਾਬ ਨਾਲ ਤੁਹਾਡੇ 'ਤੇ ਚੰਗਿਆੜੀਆਂ ਸੁੱਟੀ ਜਾਣੀਆਂ। ਅਤੇ ਅਗਰ ਆਪਾਂ ਮਿਊਜ਼ਿਕ ਸੁਣਿਆ, ਗੁਰਬਾਣੀ ਸੁਣੀ, ਮਨ ਸ਼ਾਂਤ ਹੈ, ਚਲੋ ਆਪਾਂ ਤਾਂ ਨਹੀਂ ਬੋਲਾਂਗੇ, ਪਰ ਜਿਹੜਾ ਮੂੰਹ 'ਚੋਂ ਬੋਲ ਕੱਢਣਾ ਹੈ ਉਹ ਕਿਵੇਂ ਦਾ ਕੱਢਣਾ ਹੈ, ਕਿਉਂਕਿ ਦੁਨੀਆ ਤਾਂ ਅਗਲੀ ਭਾਂਬੜ ਦੀ ਭਰੀ ਪਈ ਹੈ ਨਾ। ਆਪਾਂ ਠੰਡੇ ਹੋ ਗਏ ਹਾਂ, ਅਗਲਾ ਤਾਂ ਨਹੀਂ ਠੰਡਾ ਹੋ ਗਿਆ। ਤੇ ਸਾਡਾ ਇੱਕ ਬੋਲ ਅਗਲੇ ਨੂੰ ਬੰਬ ਬਣਾ ਦਿੰਦਾ ਹੈ। ਸੋ ਗੱਲ ਕਿਵੇਂ ਕਹਿਣੀ ਆ, ਕਿਹੜੇ ਲਹਿਜ਼ੇ ਨਾਲ ਕਹਿਣੀ ਆ, ਇਹ ਬੜੀ ਇੰਪੋਰਟੈਂਟ ਹੈ, ਜਾਂ ਕਹਿਣੀ ਨਹੀਂ। ਸਾਡਾ ਜਿਹੜਾ ਦਿਮਾਗ ਹੈ, ਆਪਾਂ ਨਾ ਐਂਪਲੀਫਾਇਰ ਵਾਂਗੂ ਆ। ਉਹ ਮੇਲੇ 'ਚ ਸਪੀਕਰ ਦੇਖਿਆ ਨਾ, ਕਈ ਵਾਰ ਸਪੀਕਰ ਦੀ ਆਵਾਜ਼ ਅਗਰ ਮਾਈਕ ਵਿੱਚ ਆ ਜਾਂਦੀ ਹੈ ਤਾਂ ਉਹ ਫਿਰ ਐਂਪਲੀਫਾਈ ਹੋ ਜਾਂਦੀ ਹੈ, ਫਿਰ ਉਹ ਟੀ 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 ਸ਼ੁਰੂ ਹੋ ਜਾਂਦੀ ਹੈ। ਉਵੇਂ ਦੀ ਸਾਡਾ ਸਾਰਾ ਹਿਸਾਬ ਕਿਤਾਬ। ਤੇ ਜਿਹੜੀ ਆਵਾਜ਼ ਅਸੀਂ ਕੱਢਦੇ ਹਾਂ, ਉਹ ਅਗਲੇ ਦੇ ਦਿਮਾਗ ਦੇ ਵਿੱਚ ਜਾ ਕੇ ਐਂਪਲੀਫਾਈ ਹੋਣੀ ਸ਼ੁਰੂ ਹੋ ਜਾਂਦੀ ਹੈ। ਤੇ ਬੈਸਟ ਹੈ ਵੀ ਕੋਸ਼ਿਸ਼ ਕਰੋ ਵੀ ਅਗਲੇ ਦੇ ਦਿਮਾਗ ਦੇ ਵਿੱਚ ਉਹਨੂੰ ਕੋਈ ਇਨਪੁਟ ਦਿੱਤੀ ਹੀ ਨਾ ਜਾਵੇ, ਜਿੰਨੀ ਘੱਟ ਦਿੱਤੀ ਜਾਵੇ ਉਨੀ ਚੰਗਾ। ਕਿਉਂਕਿ ਕਈਆਂ ਨੇ ਹਰ ਐਂਗਲ ਤੋਂ ਗੱਲ ਨੂੰ ਗਲਤ ਹੀ ਸਮਝਣਾ ਹੁੰਦਾ, ਉਹਨਾਂ ਦੇ ਬ੍ਰੇਨ ਦੀ ਵਾਇਰਿੰਗ ਹੀ ਇਸ ਤਰੀਕੇ ਨਾਲ ਹੋਈ। ਤੇ ਕਈ ਵਾਰ ਅਸੀਂ ਸੋਚਦੇ ਨਾ ਵੀ ਧਰਮ ਪ੍ਰਚਾਰ ਕਿੱਥੋਂ ਹੁੰਦਾ ਹੈ। ਧਰਮ ਪ੍ਰਚਾਰ ਬੋਲ ਕੇ ਨਹੀਂ ਸ਼ੁਰੂ ਹੁੰਦਾ ਜਾਂ ਗਿਆਨ ਦੇ ਕੇ ਨਹੀਂ ਸ਼ੁਰੂ ਹੁੰਦਾ, ਬੋਲ ਕੇ ਨਹੀਂ ਸ਼ੁਰੂ ਹੁੰਦਾ। ਗਿਆਨ ਚੁੱਪ ਦੇ ਵਿੱਚ। ਬਾਣੀ 'ਚ ਵੀ ਆਉਂਦਾ, ਕਹਿੰਦੇ ਜਿੱਥੇ ਬੋਲਿਆ ਹਾਰ ਹੋਈ ਤਿੱਥੇ ਚੰਗੀ ਚੁੱਪ। ਸੋ ਜ਼ਰੂਰੀ ਨਹੀਂ, ਦੇਖੋ ਗੁਰੂ ਸਾਹਿਬ ਨੇ ਆਪ ਕਹਿ ਦਿੱਤਾ ਕਿ ਸਾਰੀ ਜਗ੍ਹਾ ਤੁਸੀਂ ਬੋਲ ਕੇ, ਗਿਆਨ ਦੇ ਕੇ, ਆਰਗੂਮੈਂਟ ਕਰਕੇ, ਲੌਜੀਕਲ ਗੱਲ ਕਰਕੇ ਜਿੱਤ ਨਹੀਂ ਜਾਓਗੇ। ਉਹਨਾਂ ਨੇ ਵੀ ਇਹੀ ਕਿਹਾ ਵੀ ਕਹਿੰਦੇ ਜਿੱਥੇ ਬੋਲਿਆ ਹਾਰ ਹੋਵੇ ਤਿੱਥੇ ਚੰਗੀ ਚੁੱਪ। ਫਿਰ ਹੋਰ ਕਹੀਦਾ ਵੀ ਇੱਕ ਚੁੱਪ ਸੌ ਸੁੱਖ।
ਸੋ ਘਰੇ ਮੀਆਂ ਬੀਬੀ ਆ, ਬੱਚੇ ਆ, ਦੋਸਤ ਮਿੱਤਰ ਹੈ, ਬੌਸ ਹੈ, ਕੋਸ਼ਿਸ਼ ਇਹੀ ਕਰੋ ਵੀ ਜਿਹੜੀ ਇਨਪੁਟ ਫੀਡਬੈਕ ਕਰਨੀ ਆ ਉਹ ਮਿਨੀਮਮ ਕੀਤੀ ਜਾਵੇ, ਅਨਨੈਸੈਸਰੀ ਨਾ ਕੀਤੀ ਜਾਵੇ। ਹੁਣ ਜਿਹੜੇ ਆਪਣੇ ਕੰਪਿਊਟਰ ਹੈ ਸਾਰੇ ਫੀਡਬੈਕ ਦੇ ਉੱਤੇ ਚੱਲਦੇ ਆ। ਤੁਸੀਂ ਅਗਲੇ ਇਨਸਾਨ ਨੂੰ ਇਹ ਸਮਝ ਲਓ ਕਿ ਤੁਹਾਡੇ ਸਾਹਮਣੇ ਕੰਪਿਊਟਰ ਬੈਠਾ, ਤੁਸੀਂ ਉਹਦੇ ਇਮੋਸ਼ਨਸ, ਰੂਪ, ਰੰਗ ਨਾ ਦੇਖੋ, ਸਮਝ ਲਓ ਵੀ ਇਹ ਕੰਪਿਊਟਰ। ਸਾਡੇ ਮਨ 'ਚ ਇੱਕ ਗੱਲ ਰਹਿੰਦੀ ਕਿ ਅਸੀਂ ਮਿੱਠਾ ਬੋਲਾਂਗੇ ਅਗਲਾ ਵੀ ਮਿੱਠਾ ਬੋਲੂਗਾ। ਇਹ ਇੱਕ ਸਭ ਤੋਂ ਫੰਡਾਮੈਂਟਲ ਜਿਹੀ ਗੱਲ। ਅਗਲੇ ਨੇ ਇਹ ਦੇਖਣਾ ਕਿ ਤੁਹਾਡਾ ਇਸਤੇਮਾਲ ਕੀ ਹੋ ਸਕਦਾ। ਅਗਰ ਉਹ ਬੌਸ ਹੈ ਤੇ ਉਹਨੇ ਇਕੱਲੀ ਤੁਹਾਡੀ ਜ਼ੁਬਾਨ ਨਹੀਂ ਦੇਖਣੀ। ਉੱਥੇ ਵੀ ਕਈ ਵਾਰ ਅਸੀਂ ਮਿੱਠਾ ਬੋਲ ਬੋਲ ਕੇ ਪਰੇਸ਼ਾਨ ਹੋਈ ਜਾਂਦੇ ਹਾਂ, ਰਿਜ਼ਲਟ ਪੋਜ਼ੀਟਿਵ ਨਹੀਂ ਆ। ਤੋ ਮਿੱਠਾ ਬੋਲੋ, ਪਰ ਉਸ ਤੋਂ ਵੀ ਮਿੱਠਾ ਬੋਲਣ ਤੋਂ ਵੀ ਪਹਿਲਾਂ ਘੱਟ ਬੋਲੋ, ਨਾ ਹੀ ਬੋਲੋ ਜਿੱਥੇ ਕੰਮ ਸਰਦਾ ਹੈ। ਸੋ ਸਭ ਤੋਂ ਪਹਿਲਾਂ ਕਿ ਮੈਸੇਜ ਫੀਡਬੈਕ ਸਿਸਟਮ ਦੇ ਵਿੱਚ ਬੰਦ ਕਰੋ। ਜਦੋਂ ਅਗਲੇ ਕੋਲ ਮੈਸੇਜ ਨਹੀਂ ਪਹੁੰਚੂਗਾ ਤਾਂ ਅਗਲੇ ਦਾ ਕੰਪਿਊਟਰ ਆਪੇ ਨਿਊਟਰਲ ਹੋਣਾ ਸ਼ੁਰੂ ਹੋ ਜਾਊਗਾ। ਨਿਊਟਰਲ ਕੰਪਿਊਟਰ ਨਿਊਟਰਲ ਤਰੀਕੇ ਨਾਲ ਸੋਚੂਗਾ। ਅਗਲੀ ਗੱਲ ਇਹ ਹੈ ਕਿ ਜਦੋਂ ਅਸੀਂ ਕਿਸੇ ਨੂੰ ਚੁੱਪ ਹੁੰਦੇ ਹਾਂ, ਫਿਰ ਅਸੀਂ ਅਗਲੇ ਨੂੰ ਬੋਲਣ ਦਾ ਇੱਕ ਮੌਕਾ ਦਿੰਦੇ ਹਾਂ, ਅਗਲੇ ਨੂੰ ਆਪਣੇ ਬ੍ਰੇਨ ਨੂੰ ਉਹਦੇ ਹਿਸਾਬ ਨਾਲ ਕੈਲਕੂਲੇਟ ਕਰਨ ਦੀ ਇੱਕ ਮੌਕਾ ਦਿੰਦੇ ਹਾਂ, ਕਿਉਂਕਿ ਅਸੀਂ ਜਾਨਵਰ ਤੋਂ ਡਿਵੈਲਪ ਹੋਏ ਹਾਂ ਅਤੇ ਸਾਡੇ ਵਾਸਤੇ ਜਦੋਂ ਵੀ ਕੋਈ ਕਿਸੇ ਪਾਸੇ ਤੋਂ ਆਵਾਜ਼ ਆਉਂਦੀ ਹੈ, ਅਸੀਂ ਉਹਦੇ ਵਿੱਚ ਇੱਕ ਰਿਐਕਸ਼ਨ ਕਰਨਾ ਹੁੰਦਾ। ਸਾਨੂੰ ਲੱਗਦਾ ਵੀ ਸਾਡੇ 'ਤੇ ਅਟੈਕ ਹੋ, ਕਿਉਂਕਿ ਦੁਨੀਆ ਸਾਰੇ ਪਾਸੇ ਕੰਪੀਟੀਸ਼ਨ ਹੀ ਕੰਪੀਟੀਸ਼ਨ ਹੈ। ਸਾਡਾ ਮਾਇੰਡ ਇਸ ਤਰੀਕੇ ਦਾ ਹੋ ਚੁੱਕਾ ਹੈ ਕਿ ਅਸੀਂ ਗੱਲ ਦੇ ਵਿੱਚ, ਠੀਕ ਗੱਲ ਦੇ ਵਿੱਚ ਵੀ ਅਸੀਂ ਗਲਤ ਗੱਲ ਸਾਡੇ ਨਾ ਚਾਹੁੰਦਿਆਂ ਵੀ ਸਾਡਾ ਮਾਇੰਡ ਲੱਭੀ ਜਾਂਦਾ। ਉਹਨੂੰ ਉੱਥੇ ਫਿਰ ਇਹ ਲੱਗਦਾ ਹੈ ਵੀ ਹਰ ਪਾਸੇ ਤੋਂ ਅਟੈਕ ਆ ਰਿਹਾ। ਸੋ ਸਭ ਤੋਂ ਜ਼ਰੂਰੀ ਗੱਲ ਹੈ ਨੰਬਰ ਵਨ ਦੇ ਉੱਤੇ ਇੰਟਰੈਕਸ਼ਨ ਦੇ ਵਿੱਚ ਗੱਲਬਾਤ ਘਟਾਈ ਜਾਵੇ, ਚੁੱਪ ਰਹਿਣਾ ਸਿੱਖਿਆ ਜਾਵੇ। ਵੀਹ ਪੰਜਾਹ ਪਰਸੈਂਟ ਉਵੇਂ ਹੀ ਸੋਲਵ ਹੋ ਜਾਂਦੀ ਹੈ। ਦੇਖੋ ਕਹਿੰਦੇ ਨਾ ਵੀ ਜਿਹੜੀ ਜ਼ੁਬਾਨ ਇਹ ਰਾਜ ਕਰਾਉਂਦੀ ਆ ਅਤੇ ਜ਼ੁਬਾਨ ਹੀ ਫਿਰ ਛਿੱਤਰ ਪਵਾਉਂਦੀ ਹੈ। ਔਰ ਜਦੋਂ ਅਸੀਂ ਬੋਲਦੇ ਹਾਂ, ਅਸੀਂ ਆਪਣੇ ਬਾਰੇ ਬਹੁਤ ਕੁਝ ਦੱਸ ਜਾਂਦੇ, ਜੋ ਨਹੀਂ ਦੱਸਣਾ ਉਹ ਵੀ ਦੱਸ ਜਾਂਦੇ ਹਾਂ। ਅਗਲਾ ਉਹ ਸੁਣਦਾ ਜੋ ਉਹਨੇ ਸੁਣਨਾ ਹੈ। ਔਰ ਫਿਰ ਜਦੋਂ ਅਗਲਾ ਸਾਡੀ ਗਲਤ ਗੱਲ ਸਾਡੀ ਠੀਕ ਗੱਲ ਦੇ ਵਿੱਚੋਂ ਵੀ ਸਮਝ ਕੇ ਕੋਈ ਗਲਤ ਗੱਲ ਸਮਝਦਾ ਆ, ਫਿਰ ਉਹ ਜਵਾਬ ਦਿੰਦਾ ਆ, ਫਿਰ ਸਾਡਾ ਕੰਪਿਊਟਰ ਔਨ ਹੋ ਜਾਂਦਾ ਆ, ਫਿਰ ਸਾਡਾ ਕੰਪਿਊਟਰ ਉਹਨੂੰ ਐਂਪਲੀਫਾਈ ਕਰਨ ਲੱਗ ਪੈਂਦਾ ਆ, ਫਿਰ ਉਹਨੂੰ ਐਂਪਲੀਫਾਈ ਕਰਕੇ ਫਿਰ ਗੋਲਾ ਦਾਗ ਦਿੰਦਾ ਦੂਜੇ ਪਾਸੇ ਨੂੰ, ਫਿਰ ਅਗਲੇ ਤੋਂ ਫਿਰ ਗੋਲੀਬਾਰੀ ਸ਼ੁਰੂ ਹੋ ਜਾਂਦੀ ਆ। ਅਤੇ ਬਸ ਉਹ ਮੇਲੇ ਦੇ ਸਪੀਕਰ ਵਾਂਗੂ ਫੀਡਬੈਕ ਲੂਪ ਸ਼ੁਰੂ ਹੋ ਜਾਂਦੀ ਆ ਅਤੇ ਰੌਲਾ ਪੈ ਜਾਂਦਾ। ਔਰ ਨੰਬਰ ਵਨ 'ਤੇ ਵੀ ਬੋਲਣਾ ਘੱਟੋ ਘੱਟ। ਕੁਦਰਤ ਪੂਰੀ ਖਾਮੋਸ਼ ਚੱਲਦੀ ਹੈ, ਉਹਦੀ ਆਵਾਜ਼ ਇੱਕ ਆਪਣੀ ਹੈ। ਜਾਨਵਰਾਂ ਨੂੰ ਦੇਖ ਕੇ ਬੇਲੋੜਾ ਨਹੀਂ ਬੋਲਦੇ। ਇਨਸਾਨ ਨੂੰ ਨਾ ਬਹੁਤ ਜ਼ਿਆਦਾ ਬੇਲੋੜਾ ਬੋਲਣ ਦੀ ਆਦਤ ਹੈ। ਜਿਉਂ ਜਿਉਂ ਅਸੀਂ ਸ਼ਹਿਰਾਂ 'ਚ ਆਉਂਦੇ ਹਾਂ, ਜਿਉਂ ਜਿਉਂ ਅਸੀਂ ਮਾਡਰਨ ਸਿਸਟਮ 'ਚ ਹੁੰਦੇ ਹਾਂ, ਅਸੀਂ ਕਈ ਵਾਰ ਬਹੁਤ ਬੇਲੋੜਾ ਬੋਲਦੇ, ਔਰ ਜਿਹੜਾ ਅਸੀਂ ਬੇਲੋੜਾ ਬੋਲਦੇ ਹਾਂ ਵੀ ਇੱਕ ਬਿਮਾਰੀ ਬਣ ਗਈ, ਕਿਉਂਕਿ ਦਿਮਾਗ ਦੇ ਨਿਊਰੋਨਸ ਅੱਠੇ ਪਹਿਰ ਐਕਟਿਵ ਰਹਿੰਦੇ। ਫਿਰ ਉਹਨੂੰ ਲੱਗਦਾ ਕਿ ਮੈਂ ਇਹਨੂੰ ਰਿਲੈਕਸੇਸ਼ਨ ਕਿਵੇਂ ਕਰਾਂ। ਬੋਲਣਾ ਇੱਕ ਪਹਿਲਾ ਤਰੀਕਾ ਆ ਜਿਹਦੇ ਨਾਲ ਸਾਡੀ ਐਨਰਜੀ ਐਗਜ਼ਿਟ ਹੁੰਦੀ ਹੈ, ਸਭ ਤੋਂ ਆਸਾਨ ਤਰੀਕਾ ਹੈ। ਇਸ ਕਰਕੇ ਜਿੱਥੇ ਸਾਨੂੰ ਮੌਕਾ ਮਿਲਦਾ, ਅਗਲਾ ਬੋਲਦਾ, ਅੱਗੇ ਅਸੀਂ ਦੋ ਬੋਲ ਬੋਲਦੇ ਹਾਂ। ਅਨਕੌਂਸ਼ੀਅਸਲੀ ਅਸੀਂ ਆਪਣੀ ਐਨਰਜੀ ਜਿਹੜੀ ਸਟੋਰਡ ਹੈ, ਫਰਸਟ੍ਰੇਸ਼ਨ ਹੈ, ਐਨਰਜੀ ਆ, ਉਹ ਅਸੀਂ ਐਗਜ਼ਿਟ ਕਰਦੇ ਹਾਂ, ਕਿਉਂਕਿ ਅਸੀਂ ਪਹਿਲੇ ਲੈਵਲ 'ਤੇ ਐਨਰਜੀ ਆਪਣੀ ਸ਼ਾਂਤ ਨਹੀਂ ਕੀਤੀ। ਤੇ ਨੰਬਰ ਵਨ 'ਤੇ ਜਿਹੜਾ ਰਾਗਾਂ ਵਾਲਾ ਮਿਊਜ਼ਿਕ ਹੈ, ਗੁਰਬਾਣੀ ਆ, ਆਸਾ ਦੀ ਵਾਰ ਹੈ, ਉਹਨੂੰ ਜ਼ਿੰਦਗੀ 'ਚ ਲਿਆਈਏ, ਉਹਦੇ ਨਾਲ ਮਨ ਸ਼ਾਂਤ ਹੋਏਗਾ। ਫਿਰ ਅਗਰ ਮਨ ਸ਼ਾਂਤ ਹੈ ਤਾਂ ਮਨ ਦੇ ਵਿੱਚੋਂ ਫਾਲਤੂ ਬੋਲ ਬੋਲਣ ਦੀ ਚਾਹ ਵੀ ਮੁੱਕਦੀ ਹੈ। ਇਹ ਜ਼ਬਰਦਸਤੀ ਕੰਟਰੋਲ ਨਹੀਂ ਹੋਣਾ ਕਿ ਮੈਂ ਨਹੀਂ ਬੋਲਣਾ। ਕਈ ਬੰਦੇ ਬੋਲਦੇ ਨਹੀਂ ਗੇ ਪਹਿਲਾਂ, ਫਿਰ ਬੋਲਦੇ ਆ ਤੇ ਕਹਿੰਦੇ ਮੁਰਦਾ ਬੋਲੂ ਤੇ ਕਫਨ ਫਾੜੂ, ਫਿਰ ਉਹ ਗੱਲ ਹੋ ਜਾਂਦੀ। ਤੇ ਅਗਰ ਮਨ ਸ਼ਾਂਤ ਹੈ ਤੇ ਬੋਲਣ ਨੂੰ ਚਾਹ ਵੀ ਨਹੀਂ ਰਹਿ ਜਾਂਦੀ। ਸੋ ਆਪਣੇ ਪਹਿਲੇ ਲੈਵਲ 'ਤੇ ਐਨਰਜੀ ਨੂੰ ਕੀਰਤਨ ਬਾਣੀ ਨਾਲ ਸ਼ਾਂਤ ਕਰੀਏ, ਦੂਜੇ ਲੈਵਲ 'ਤੇ ਬੋਲਣ ਦੀ ਚਾਹ ਆਪਣੇ ਆਪ ਘੱਟ ਜਾਊਗੀ। ਜੋ ਘੱਟ ਬੋਲਾਂਗੇ ਘੱਟ ਲੜਾਈ ਪਊਗੀ, ਔਰ ਜੋ ਬੋਲਾਂਗੇ, ਕਿਉਂਕਿ ਬ੍ਰੇਨ ਦੇ ਨਿਊਰੋਨਸ ਬਾਣੀ ਨਾਲ ਵਾਈਬ੍ਰੇਟ ਹੋਏ ਪਏ ਆ, ਟਿਊਨ ਅਪ ਹੋਏ ਪਏ ਆ, ਤੇ ਮੂੰਹ ਦੇ ਵਿੱਚ ਸ਼ਾਂਤੀ ਗੱਲ ਨਿਕਲੂਗੀ। ਸ਼ਾਂਤ ਗੱਲ ਅਗਲੇ 'ਤੇ ਵੀ ਸ਼ਾਂਤ ਅਸਰ ਪਊਗੀ ਤੇ ਸ਼ਾਂਤੀ ਮਾਹੌਲ ਬਣੂਗਾ। ਸੋ ਅੱਜ ਬਸ ਇੰਨਾ ਹੀ। ਇਹ ਵੀ ਥੋੜ੍ਹਾ ਬੋਲਣ ਦੇ ਲੈਕਚਰ ਦੇ ਵਿੱਚ ਹੀ ਜ਼ਿਆਦਾ ਬੋਲੀ ਜਾਈਏ, ਗੱਲ ਤੇ ਅਮਲ ਦੀ ਆ। ਓਕੇ ਜੀ, ਵਾਹਿਗੁਰੂ ਖਾਲਸਾ।